ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਠੀਕ ਠਾਕ ਹੋ? ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਮੈਂ ਹੈਗਾ ਰਾਈਟ now Canada, ਇੱਥੇ ਈਵਨਿੰਗ ਹੈ, ਆਪਣੇ ਪੰਜਾਬ 'ਚ ਮਾਰਨਿੰਗ ਹੋ ਚੁੱਕੀ ਹੈ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਆਪਣੀ ਫਿਲਮ Ucha Dar Babe Nanak ਦੀ ਨਾਨਕ ਦਾ ਜੋ ਬਾਰਾਂ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ ਜੀ, ਉਹਦੀਆਂ ਜਿਹੜੀਆਂ ਐਡਵਾਂਸ ਬੁਕਿੰਗ ਹੈ ਓਪਨ ਹੋ ਚੁੱਕੀ ਹੈ। ਸਾਰੇ ਜਣੇ ਆਪਣੇ ਆਪਣੇ ਸ਼ਹਿਰ 'ਚ ਜਾ ਕੇ ਐਡਵਾਂਸ ਟਿਕਟਾਂ ਜਿਹੜੀਆਂ ਨੇ ਜੀ ਬੁੱਕ ਕਰਾਓ। ਜਿੰਨੇ ਵੀ ਬਾਹਰ ਰਹਿੰਦੇ ਨੇ, ਕੈਨੇਡਾ, ਆਸਟ੍ਰੇਲੀਆ, ਯੂਕੇ, ਸਾਰੇ ਵੀ ਤੁਸੀਂ ਵੀ ਐਡਵਾਂਸ ਬੁਕਿੰਗ ਕਰਾਓ ਜੀ। ਬਹੁਤ ਵਧੀਆ ਫਿਲਮ ਹੈ, ਰੂਹ ਨੂੰ ਸਕੂਨ ਦੇਣ ਵਾਲੀ ਫਿਲਮ ਹੈ। ਤੁਸੀਂ trailer ਨੂੰ ਬਹੁਤ ਐਪਰੀਸ਼ੀਏਟ ਕੀਤਾ, thank you very much. Baggi Sunny, good morning ਵੀਰੇ। ਅਰੁਣ, ਗੁੱਡ ਮਾਰਨਿੰਗ। ਰਾਮ ਰਾਮ ਭਾਈ। ਸੁਮਿਤ ਮਾਨ, ਗਗਨ ਲੱਖਾ, ਸੋ ਸਾਰੇ ਜਣੇ ਬਹੁਤ ਵਧੀਆ ਮੀਨਿੰਗਫੁਲ ਸਿਨੇਮਾ ਵੀਰੇ, ਸਪੋਰਟ ਕਰਿਓ। ਤੇ ਬਾਰਾਂ ਜੁਲਾਈ ਨੂੰ ਫਿਲਮ ਲੱਗ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ, ਐਡਵਾਂਸ ਬੁਕਿੰਗ ਓਪਨ ਹੋ ਗਈ। ਆਪਣੀਆਂ ਆਪਣੀਆਂ ਟਿਕਟਾਂ ਬੁੱਕ ਕਰਾਓ ਮੇਰਾ ਵੀਰ। ਇੱਕ ਡਿਫਰੈਂਟ ਕਾਈਂਡ ਆਫ ਕਰੈਕਟਰ ਮੈਂ ਇਹਦੇ ਵਿੱਚ ਕੀਤਾ, ਡਿਫਰੈਂਟ ਤਰ੍ਹਾਂ ਦਾ ਕਿਰਦਾਰ ਕੀਤਾ। Tarnvir Jagpal ਨੂੰ ਤੁਸੀਂ ਜਾਣਦੇ ਹੋ, ਬਾਈ ਨੇ ਰੱਬ ਦਾ ਰੇਡੀਓ ਤੇ ਯੈਸ I am student ਵਰਗੀਆਂ ਵਧੀਆ ਫਿਲਮਾਂ ਦਿੱਤੀਆਂ ਨੇ, ਦਾਣਾ ਪਾਣੀ ਚੰਗੀਆਂ ਫਿਲਮਾਂ ਦਿੱਤੀਆਂ ਨੇ। ਮੀਨਿੰਗਫੁਲ ਸਿਨੇਮਾ ਹੈ, ਸੇਧ ਦੇਣ ਵਾਲਾ ਸਿਨੇਮਾ ਹੈ ਤੇ ਜਿਹੜੇ ਲੋਕ ਨਿਰਾਸ਼ ਹੋਏ ਹੋਏ ਨੇ ਜ਼ਿੰਦਗੀ ਦੇ ਵਿੱਚ, ਟੁੱਟੇ ਹੋਏ ਨੇ, ਉਹਨਾਂ ਨੂੰ ਮੋਟੀਵੇਟ ਕਰੂਗੀ ਫਿਲਮ। ਸੋ ਸਾਰੇ ਜਣੇ ਮੀਨਿੰਗਫੁਲ ਸਿਨੇਮੇ ਨੂੰ ਮੇਰਾ ਵੀਰ, ਮੇਰੇ ਭਰਾ ਸਪੋਰਟ ਕਰਿਓ ਤੇ ਤੁਸੀਂ ਆਲਵੇਜ਼ ਸਪੋਰਟ ਕਰਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ। ਤੇ ਦੱਬ ਕੇ ਸਪੋਰਟ ਕਰਿਓ ਜਿੰਨੀ ਹੋ ਸਕਦੀ ਹੈ, ਹਨਾ। ਸੋ ਯੋਗਰਾਜ ਸਰ ਨੇ, ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਫਿਲਮ ਦੇ ਵਿੱਚ ਔਰ ਤੁਸੀਂ ਆਲਵੇਜ਼ ਉਹਨਾਂ ਦੇ ਫੈਨ ਰਹੇ ਹੋ। ਫਿਰ ਮੋਨਿਕਾ ਗਿੱਲ ਜੀ ਨੇ, ਕਿੰਮੀ ਵਰਮਾ ਜੀ ਨੇ, ਸਰਬਜੀਤ ਚੀਮਾ ਬਾਈ ਹੈ, ਤੇ ਸੋ ਬਹੁਤ ਸੋਹਣੀ ਨਰਜ ਹਾਗ ਹਰਜ ਨਾਗਰਾ, ਸਾਰੇ ਜਣੇ, ਸਾਰੀ ਸਟਾਰ ਕਾਸਟ ਬਹੁਤ ਚੰਗੀ ਹੈ, ਈਸ਼ਾ ਰਿਖੀ, ਸੰਘਾ ਬਾਈ, ਸੋ ਤੁਹਾਡੇ ਫੇਵਰੇਟ ਕਲਾਕਾਰ ਨੇ ਸਾਰੇ। ਔਰ ਮਿਊਜ਼ਿਕ ਬਹੁਤ ਰੂਹ ਨੂੰ ਸਕੂਨ ਦੇਣ ਵਾਲਾ ਮਿਊਜ਼ਿਕ ਅੱਜ ਕੱਲ੍ਹ ਅਸੀਂ ਤੁਸੀਂ ਦੇਖ ਸਕਦੇ ਹੋ ਮੇਰੇ ਇੰਸਟਾ ਤੇ ਜਾ ਕੇ, ਹਨਾ। ਸੋ ਦੱਬ ਕੇ ਸਾਰੇ ਜਣੇ ਸਪੋਰਟ ਕਰਿਓ ਫਿਲਮ ਨੂੰ ਤੇ ਲਵ you ਆ ਤੁਹਾਨੂੰ ਸਾਰਿਆਂ ਨੂੰ। ਤੇ ਖੁਸ਼ਖਬਰੀ ਹੋਰ ਹੈ, ਥੋੜੇ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਮਨਪਸੰਦ ਫਿਲਮ ਦਾ ਜਿਹੜਾ ਟੀਜ਼ਰ ਹੈ ਉਹ ਆਪਾਂ ਰਿਲੀਜ਼ ਕਰਾਂਗੇ ਥੋੜੇ ਦਿਨਾਂ ਦੇ ਵਿੱਚ ਵਿੱਚ, ਉਹ ਤੁਹਾਨੂੰ ਪਤਾ ਹੀ ਹੈ ਕਿਹੜੀ ਹੈ। ਤੇ ਕਿਉਂਕਿ ਜਦੋਂ ਟੀਜ਼ਰ ਆਊਗਾ ਉਦੋਂ ਹੀ ਫਿਰ ਧਮਾਲ ਪਾਵਾਂਗੇ ਆਪਾਂ, ਉਹਦਾ ਨਾਮ ਵੀ ਉਦੋਂ ਹੀ ਤੁਹਾਨੂੰ ਪਤਾ ਲੱਗੂਗਾ। ਪਰ ਤੁਸੀਂ ਸਮਝ ਗਏ ਕਿ ਕਿਹੜੀ ਫਿਲਮ ਦੀ ਗੱਲ ਕਰ ਰਿਹਾ ਮੈਂ। ਆ ਬਾਈ ਪੁੱਛ ਰਿਹਾ ਰਿੰਕੂ ਨਨਹੇੜਾ, ਹਾਂਜੀ ਹਾਂਜੀ ਬਾਈ, ਉਸੇ ਦੀ ਗੱਲ ਕਰ ਰਿਹਾ ਜਿਹੜਾ ਤੁਸੀਂ ਪੁੱਛ ਰਹੇ ਹੋ ਕਿ ਆਪਾਂ ਆਉਣ ਵਾਲੇ ਦਸ ਕੁ ਦਿਨਾਂ ਦੇ ਵਿੱਚ ਵਿੱਚ ਉਸ ਫਿਲਮ ਦਾ ਟੀਜ਼ਰ ਜਿਹੜਾ ਹੈਗਾ ਰਿਲੀਜ਼ ਕਰਾਂਗੇ। ਫਿਲਹਾਲ Ucha Dar Babe Nanak Da. ਸੋ ਦਰ ਹਮੇਸ਼ਾ ਹੀ ਉੱਚਾ, ਮਨੋਂ ਜਿਹੜੀਆਂ ਅਸੀਂ ਮੁਰਾਦਾਂ ਮੰਗਦੇ ਹਾਂ ਉਸ ਦਰ ਤੇ ਜਾ ਕੇ ਹੀ ਪੂਰੀਆਂ ਹੁੰਦੀਆਂ ਨੇ। ਉਹ ਦਰ ਸਾਡੀਆਂ ਜਿਹੜੀਆਂ ਦਿਲ ਦੀਆਂ ਖੁਆਇਸ਼ਾਂ ਨੇ, ਜੋ ਸਾਡੀਆਂ ਮੁਰਾਦਾਂ ਨੇ, ਪੂਰੀਆਂ ਕਰਦਾ ਬਾਬੇ ਨਾਨਕ ਦਾ ਦਰ। ਤੇ ਉਹ ਬਾਣੀ ਸਾਨੂੰ ਬਹੁਤ ਸੇਧ ਦਿੰਦੀ ਹੈ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਦੀ ਹੈ।
ਹਾਂਜੀ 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 ਵੀਰੇ, ਨਵਾਬ ਲੱਕੀ, ਹਾਂਜੀ ਮੈਂ ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਹੈ? ਸੋ ਬਾਰਾਂ ਜੁਲਾਈ ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਸਾਰੇ ਜਣੇ ਦੱਬ ਕੇ ਸਪੋਰਟ ਕਰਿਓ ਜਿੰਨੀ ਕਰ ਸਕਦੇ ਹੋ। ਆਪਣੀਆਂ ਟਿਕਟਾਂ ਬੁੱਕ ਕਰਾਓ, ਐਡਵਾਂਸ ਬੁਕਿੰਗ ਹਨਾ ਓਪਨ ਹੋ ਗਈ, ਸਾਰੇ ਜਣੇ। ਬੱਬੂ ਮਾਨ ਫੈਨ, ਹੈਲੋ ਭਾਜੀ, ਹੈਲੋ ਹੈਲੋ ਵੀਰੇ, ਹੈਲੋ। ਜਿੱਤੂ ਨੰਬਰਦਾਰ, thank you ਵੀਰੇ। ਦੀਪ ਥਿੰਦ ਸਰੀ, ਹਾਂਜੀ ਹਾਂਜੀ ਵੀਰੇ, ਤੁਹਾਡੇ ਸਰੀ 'ਚ ਹੀ ਆ ਮੈਂ। ਸੋ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਈਵਨਿੰਗ ਹੈ ਤੇ ਇੰਡੀਆ 'ਚ ਹੁਣ ਉੱਠੇ ਹੀ ਨੇ, ਉੱਠਦੇ ਹੀ ਸਾਂਭ ਲਏ ਆਪਾਂ ਸਾਰੇ ਜਣੇ। ਸੋ ਲਵਪ੍ਰੀਤ, ਹਾਏ ਹਾਏ ਹਾਏ, ਕੀ ਹਾਲ ਹੈ ਬਾਈ? So big fan brother Manish Mann Simran Bajwa, thank you ਵੀਰੇ। ਬਾਗੀ ਸਨੀ, thank you, thank you ਤੁਹਾਡਾ ਸਾਰਿਆਂ ਦਾ। ਬੜੇ ਪਿਆਰ ਭਰੇ ਸੁਨੇਹੇ, ਮੈਸੇਜ ਤੁਹਾਡੇ ਆਲਵੇਜ਼ ਮਿਲਦੇ ਰਹਿੰਦੇ ਆ, ਇਹੀ ਹੌਸਲਾ ਅਫਜ਼ਾਈ ਕਰਦੇ ਆ ਹਮੇਸ਼ਾ ਤੇ ਵਧੀਆ ਕੁਝ ਵਧੀਆ ਕਰਨ ਲਈ ਹਿੰਮਤ ਦਿੰਦੇ ਆ, ਆਲਵੇਜ਼ ਮੋਟੀਵੇਟ ਕਰਦੇ ਆ ਹਨਾ, ਇੰਸਪਾਇਰਡ ਕਰਦੇ ਆ। Thank you Pankaj Kohli official Virk. ਸੋ ਬਹੁਤ ਸਾਰੇ ਨਾਮ ਨੇ, ਸਾਰੇ ਨਾਮ ਤਾਂ ਨਹੀਂ ਮੈਂ ਲੈ ਸਕਦਾ, ਪਰ ਤੁਹਾਡੇ ਅੱਗੇ ਇਹੀ ਇੱਕ ਰਿਕੁਐਸਟ ਹੈ ਸਾਡੀ ਸਾਰੀ ਟੀਮ ਵੱਲੋਂ, ਤਰਨ ਬਾਈ ਵੱਲੋਂ। ਔਰ ਤਰਨ ਬਾਈ ਨੇ ਹਮੇਸ਼ਾ ਮੀਨਿੰਗਫੁਲ ਸਿਨੇਮਾ ਦਿੱਤਾ ਤੁਹਾਨੂੰ ਸਾਰਿਆਂ ਨੂੰ, ਚੰਗਾ ਸਿਨੇਮਾ ਦਿੱਤਾ ਔਰ ਤੁਸੀਂ ਉਸ ਸਿਨੇਮੇ ਨੂੰ ਦੱਬ ਕੇ ਸਪੋਰਟ ਕੀਤੀ ਹੈ। ਸੋ ਉਸੇ ਲੜੀ ਦੇ ਵਿੱਚ ਫਿਲਮ ਹੈ ਜਿਹੜੀ Ucha Dar Babe Nanak Da, ਜਿਹੜੀ ਵਰਲਡ ਵਾਈਡ ਬਾਰਾਂ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ। ਦੱਬ ਕੇ ਸਪੋਰਟ ਕਰਿਓ, ਦੱਬ ਕੇ ਮੇਰਾ ਵੀਰ, ਚੰਗਾ ਸਿਨੇਮਾ ਹਨਾ। ਔਰ ਫਿਰ ਵਧੀਆ ਵਧੀਆ ਫਿਲਮਾਂ ਹੋਰ ਲੈ ਕੇ ਆਵਾਂਗੇ। ਔਰ ਮੈਂ ਥੋੜਾ ਜਿਹਾ ਡਿਫਰੈਂਟ ਕਿਰਦਾਰ ਕੀਤਾ ਇਸ ਫਿਲਮ ਦੇ ਵਿੱਚ, ਕਿਉਂਕਿ ਐਕਸ਼ਨ ਜ਼ਿਆਦਾ ਕੀਤਾ ਪਹਿਲਾਂ, ਤਾਂ ਮੇਰੀ ਰੂਹ ਨੂੰ ਸਕੂਨ ਆਇਆ ਇਹ ਕਿਰਦਾਰ ਕਰਕੇ, ਵਧੀਆ ਲੱਗਿਆ ਮੈਨੂੰ ਖੁਦ ਨੂੰ ਇਹ ਕਿਰਦਾਰ। ਆਲਮੀ ਵਿਲਨ, thank you ਵੀਰੇ, ਰੱਬ ਤਰੱਕੀਆਂ ਬਖਸ਼ੇ, thank you. Mandeep ਜੀ, ਮੇਰਾ ਹਾਲ ਵਧੀਆ, ਤੁਸੀਂ ਸੁਣਾਓ ਠੀਕ ਠਾਕ ਹੋ? ਬਲਜੀਤ ਕੌਰ ਜੀ, ਹੈਲੋ, ਹਾਈ ਹਾਈ। ਸੁਰਜੀਤ ਜੀ, ਹੈਲੋ ਹੈਲੋ ਹੈਲੋ, ਕੀ ਹਾਲ ਹੈ? Thank you ਵੀਰੇ। ਲਖਵਿੰਦਰ ਜੀ, thank you, thank you, thank you ਵੀਰੇ, thank you, thank you, love you. Sallu Walia, love you, love you ਵੀਰੇ, ਤੁਹਾਨੂੰ ਵੀ ਲਵ you, love you ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਮੇਰੇ ਭਰਾ ਇਸ ਟਾਈਮ ਜੁੜੇ ਹੋਏ ਨੇ ਜਾਂ ਜਿਹੜੇ ਨਹੀਂ ਜੁੜੇ, ਸਾਰਿਆਂ ਨੂੰ ਲਵ you, ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ, ਦਿਲੋਂ ਆਦਰ ਤੁਹਾਡਾ ਹਨਾ, ਮਾਣ ਤੁਹਾਡਾ ਸਾਰਿਆਂ ਦਾ। ਸੋ ਬਸ ਇੰਨਾ ਕਰਿਓ ਕਿ ਟਿਕਟਾਂ ਬੁੱਕ ਕਰਾਓ ਤੇ ਫਿਲਮ ਦੇਖਿਓ Ucha Dar Babe Nanak Da, ਚੰਗੀ ਲੱਗੂਗੀ ਤੁਹਾਨੂੰ, ਚੰਗਾ ਸੁਨੇਹਾ ਦੇਊਗੀ ਤੁਹਾਨੂੰ, ਮੋਟੀਵੇਟ ਕਰੂਗੀ। ਹਰਕੌਰ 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 ਜੀ, ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਸ ਇਹੀ ਤੁਹਾਡੇ ਅੱਗੇ ਰਿਕੁਐਸਟ ਹੈ ਜੀ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਫਿਰ ਮੈਂ ਸ਼ਾਇਦ ਜਿਸ ਦਿਨ ਰਿਲੀਜ਼ ਹੋਊਗੀ ਪੂਰੀ ਟੀਮ ਦੇ ਨਾਲ ਲਾਈਵ ਹੋਵਾਂਗੇ, ਫਿਰ ਤੁਹਾਡੇ ਨਾਲ ਖੁੱਲ ਕੇ ਗੱਲਾਂ ਬਾਤਾਂ ਕਰਦੇ ਹਾਂ। ਸੋ ਸਾਰੇ ਜਣੇ ਆਪਣੀਆਂ ਟਿਕਟਾਂ ਬੁੱਕ ਕਰਾਓ ਜੀ, ਸਾਰੇ ਜਣੇ। Thank you very much, thank you, love you ਸਾਰਿਆਂ ਨੂੰ, thank you ਜੀ, thank you very much.